ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ, ਸੰਦੀਪ ਕੁਲੈਕਸ਼ਨ ਹੁਸ਼ਿਆਰਪੁਰ ਦੀ ਨਵੀਂ ਵੀਡੀਓ ਵਿੱਚ। ਅੱਜ ਦੇ ਆਰਟੀਕਲ ਆਪਾਂ ਤੁਹਾਡੇ ਵਾਸਤੇ ਸਾਰੇ ਆਫਰ ਦੇ ਵਿੱਚ ਸੂਟ ਲੈ ਕੇ ਆਏ ਹਾਂ। ਸਾਡੇ ਕੋਲ ਸਿੰਗਲ ਸਿੰਗਲ ਅਵੇਲੇਬਲ ਸੀ। ਬਹੁਤ ਮੈਸੇਜ ਆਉਂਦੇ ਸੀ ਕਿ ਮੈਮ, ਤੁਸੀਂ ਕਦੀ ਵੀ ਡਿਸਕਾਊਂਟਡ ਵੀਡੀਓ ਨਹੀਂ ਪਾਈ ਹੈਗੀ। ਅੱਜ ਆਪਾਂ ਤੁਹਾਨੂੰ ਸਪੈਸ਼ਲ ਡਿਸਕਾਊਂਟ, ਦੇਖੋ ਜਿੰਨਾ ਕੁ ਮਾਰਜਨ ਰੱਖਾਂਗੇ ਉਨਾ ਕੁ ਛੱਡ ਸਕਦੇ ਆ। ਸ਼ਿਪਿੰਗ ਫ੍ਰੀ ਦੇ ਦਾਂਗੇ। ਜਿੰਨੇ ਵੀ ਸੂਟ ਦਿਖਾਵਾਂਗੇ, 30-35 ਆਰਟੀਕਲ ਦਿਖਾਉਂਗੀ, ਸਿੰਗਲ ਸਿੰਗਲ ਸੂਟ ਆ ਮੇਰੇ ਕੋਲ, ਜੋ ਦਿਖਾਉਂਗੀ ਉਹੀ ਹੋਣਾ, ਉਸ ਤੋਂ ਇਲਾਵਾ ਕੁਝ ਨਹੀਂ ਹੋਣੇ ਹੈਗੇ ਹੋਰ ਸੂਟ। ਤੇ ਛੇਤੀ ਛੇਤੀ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਤੇ ਆਪਣਾ ਬੁਕਿੰਗ ਕਰਵਾ ਸਕਦੇ ਆ ਜੀ। ਤੇ ਮੈਂ ਤੁਹਾਨੂੰ ਫਰਸਟ ਆਰਟੀਕਲ ਤੋਂ ਸ਼ੁਰੂ ਕਰਦੀ ਹੈਗੀ। ਪ੍ਰਾਈਸ ਰਹੂਗਾ, ਜਿੰਨੇ ਵੀ ਸੂਟ ਦਿਖਾਉਂਗੀ ਅੱਜ ਦੀ ਵੀਡੀਓ ਦਾ ਸਾਰਾ 1060 ਰੁਪਏ ਰਹੂਗਾ ਜੀ, ਵਿਦ ਸ਼ਿਪਿੰਗ ਫ੍ਰੀ ਰਹੂਗੀ ਤੁਹਾਨੂੰ, ਠੀਕ ਹੈ ਜੀ। ਤੇ ਆਹ ਲਓ ਜੀ ਪਹਿਲਾ ਆਰਟੀਕਲ, ਬਹੁਤ ਹੀ ਸੋਹਣੀ ਲੁੱਕ ਦੇ ਸੂਟ ਨੇ ਜਿੰਨੇ ਵੀ ਸੂਟ ਦਿਖਾਉਂਗੀ। ਮਸਟਰਡ ਕਲਰ, ਗਲੇ ਦੇ ਉੱਤੇ ਪ੍ਰੋਪਰ ਰਹੂਗਾ ਇਹਦੇ ਐਮਬ੍ਰੋਇਡਰੀ ਵਰਕ, ਜਾਮ ਕਾਟਨ, 5 ਮੀਟਰ ਪੂਰਾ ਸੂਟ ਰਹੂਗਾ ਜੀ। ਤੇ ਘੇਰੇ ਦੇ ਉੱਤੇ ਇਸ ਤਰ੍ਹਾਂ ਡਿਜ਼ਾਈਨਿੰਗ ਰਹੂਗੀ ਇਹਦੀ ਤੇ ਨਾਲ ਰਹੂਗਾ ਇਹਦੇ ਪਿਓਰ ਦਾ ਦੁਪੱਟਾ। ਆਹ ਲਓ ਜੀ, ਉਹਦੇ ਉੱਤੇ ਵੀ ਲੇਸ ਲੱਗੀ ਹੋਈ ਆ ਤੇ ਬਹੁਤ ਪਿਆਰੀ ਲੁੱਕ ਦਾ ਸੂਟ ਰਹਿਣ ਵਾਲਾ ਆ। ਜਿਹਨੂੰ ਵੀ ਪਸੰਦ ਹੋਇਆ ਜੀ, ਬੁਕਿੰਗ ਕਰ ਲਿਓ। ਪ੍ਰਾਈਸ ਰਹੂਗਾ 1060 ਰੁਪਏ। ਸਾਰੇ ਸੂਟਾਂ ਦਾ ਸੇਮ ਰੇਟ ਰਹੂਗਾ ਅੱਜ ਦੀ ਵੀਡੀਓ ਦਾ। ਲੁੱਕ ਦੇਖ ਲਓ ਜੀ, ਬਹੁਤ ਸੋਹਣੀ ਲੁੱਕ ਦਾ ਆ ਔਰ ਬ੍ਰਾਂਡਡ ਆਰਟੀਕਲ ਰਹਿਣਗੇ ਜੀ। ਕੋਈ ਵੀ ਸੂਟ ਹੈਗਾ ਨਾਨ ਬ੍ਰਾਂਡ ਨਹੀਂ ਦਿਖਾਉਂਗੀ। ਉੱਪਰ ਮੋਹਰਾਂ ਲੱਗੀਆਂ ਹੋਈਆਂ ਆ ਜੀ ਸੂਟਾਂ ਦੇ ਤੇ ਬ੍ਰਾਂਡਡ ਆਰਟੀਕਲ ਰਹਿਣਗੇ ਤੇ ਪ੍ਰਾਈਸ ਰਹੂਗਾ 1060 ਰੁਪਏ ਜੀ। ਇੱਕ ਆ ਤੁਹਾਨੂੰ ਕੁਛ ਆਲ ਓਵਰ ਵਿੱਚ ਸਿੰਗਲ ਸਿੰਗਲ ਪੀਸ ਮੇਰੇ ਤੋਂ ਅਵੇਲੇਬਲ ਨੇ, ਉਹ ਦਿਖਾਉਣੀ ਆ ਜੀ। ਉਹ ਵੀ ਪੂਰਾ 5 ਮੀਟਰ ਸੂਟ ਹੈ ਜੀ, ਇਹ ਵੀ ਪੂਰਾ 5 ਮੀਟਰ ਸੂਟ ਰਹੂਗਾ ਜੀ। ਪ੍ਰਿੰਟ ਬਹੁਤ ਸੋਹਣਾ ਇਹਦਾ ਵੀ, ਸਿੰਪਲ ਸੋਬਰ ਜਿਹਾ ਗ੍ਰੇ ਕਲਰ ਰਹੂਗਾ ਔਰ ਇਹ ਰਹੂਗਾ ਜੀ ਇਹਦਾ ਬੈਂਬਰ ਦਾ ਦੁਪੱਟਾ, ਪਿਓਰ ਬੈਂਬਰ ਦਾ ਦੁਪੱਟਾ ਤੇ ਬਹੁਤ ਸੋਹਣੀ ਇਹਦੇ ਉੱਤੇ ਲੈਸ ਲੱਗੀ ਆ ਇਸ ਤਰ੍ਹਾਂ। ਤੇ ਇਹਦੇ ਜਿਹੜਾ ਆਪਣੇ ਸੂਟ ਦੇ ਉੱਤੇ ਵੀ ਸ਼ਾਇਦ ਲੈਸ ਲੱਗੀ ਹੋਈ ਹੈ ਜੀ, ਘੇਰੇ ਦੇ ਉੱਤੇ ਹੋਏਗਾ ਕੁਛ ਨਾ ਕੁਛ ਕੰਮ ਇਹਦੇ। ਸਿਰਫ ਚੁੰਨੀ ਦੇ ਉੱਤੇ ਹੀ ਲੈਸ ਲੱਗੀ ਆ। ਤੇ ਅਗਲਾ ਤੁਹਾਨੂੰ ਮੈਂ ਪੀਸ ਦਿਖਾਉਣੀ ਆ ਜੀ। ਆਹ ਦੇਖਿਓ ਜੀ, ਬਹੁਤ ਹੀ ਪਿਆਰੀ ਲੁੱਕ ਦਾ ਸੂਟ ਰਹੂਗਾ ਇਹ ਵੀ। Pink pink light dark combination ਰਹੂਗਾ, ਪੂਰਾ 5 ਮੀਟਰ ਸੂਟ ਰਹੂਗਾ ਜੀ। ਲੁੱਕ ਦੇਖਿਓ ਬਹੁਤ ਸੋਹਣੀ, ਜਿੱਦਾਂ ਮਰਜ਼ੀ ਤੁਸੀਂ ਲੇਸਾਂ ਲਵਾ ਕੇ ਇਹਨੂੰ ਡਿਜ਼ਾਈਨ ਕਰਾ ਸਕਦੇ ਆ। ਤੇ ਪਿਓਰ ਬੈਂਬਰ ਦਾ ਦੁਪੱਟਾ ਰਹੂਗਾ ਪੂਰੇ ਵੱਡੇ ਕੱਟ ਦਾ। ਪ੍ਰਾਈਸ ਰਹੂਗਾ 1060 ਰੁਪਏ ਜੀ। ਅਗਲਾ ਡਿਜ਼ਾਈਨ ਦਿਖਾਉਣੀ ਆ। ਆਹ ਦੇਖਿਓ ਜੀ, ਡਿਜ਼ਾਈਨਿੰਗ ਸਾਰੀ, ਇਹ ਮੇਰੇ ਤੋਂ ਸਿੰਗਲ ਸਿੰਗਲ ਪੀਸ ਹੀ ਅਵੇਲੇਬਲ ਨੇ। ਜਿਹਨੂੰ ਵੀ ਪਸੰਦ ਆ ਬੁਕਿੰਗ ਕਰ ਲਿਓ ਜੀ। ਜਿਹਨੇ ਆ ਕੇ ਸ਼ਾਪ ਤੇ ਲੈਣਾ ਤੇ ਦੱਸ ਕੇ ਕਿ ਵੀਡੀਓ ਲਾਈਕ ਸ਼ੇਅਰ ਕਮੈਂਟ ਕੀਤਾ ਆ, ਆ ਲਓ ਜੀ, ਤੇ ਉਹਨਾਂ ਨੂੰ ਮਿਲ ਜੂਗਾ ਇਹ ਵਾਲਾ 1000 ਰੁਪੀਸ ਦਾ ਸੂਟ, ਠੀਕ ਹੈ ਜੀ। ਆ ਦੇਖਿਓ, ਲੁੱਕ ਬਹੁਤ ਸੋਹਣੀ ਦਾ ਸੂਟ ਆ, ਪ੍ਰਿੰਟ ਬਹੁਤ ਸੋਹਣਾ ਔਰ ਪਿਓਰ ਬੈਸਟ ਕੁਆਲਿਟੀ ਦੀ ਕਾਟਨ ਰਹੂਗੀ। ਕੋਈ ਵੀ ਇਦਾਂ ਦਾ ਨਹੀਂ ਹੈਗਾ ਪੀਸ ਜਿਹੜਾ ਆਪਾਂ ਤੁਹਾਨੂੰ ਦੇ ਰਹੇ ਹੈਗੇ ਵੀ ਜਿਹੜਾ ਹਲਕਾ ਹੋਵੇ, ਠੀਕ ਹੈ ਜੀ। ਸਾਰੇ ਬ੍ਰਾਂਡਡ ਆਰਟੀਕਲ ਰਹਿਣਗੇ। ਪ੍ਰਾਈਸ ਰਹੂਗਾ 1060 ਜੀ। ਅਗਲਾ ਡਿਜ਼ਾਈਨ ਤੁਹਾਨੂੰ ਦਿਖਾਨੀ ਆ, ਡਾਰਕ ਲਾਈਟ ਚਾਰਟ, ਕਾਟਨ ਦੁਪੱਟਾ, ਸਾਰੇ ਤਰ੍ਹਾਂ ਦੇ ਦਿਖਾਵਾਂਗੇ। PRM brand ਰਹੂਗਾ ਜੀ ਆਹ ਵਾਲੇ ਸੂਟਾਂ ਦਾ। ਆ ਲਓ ਜੀ, Pure cotton, the best quality, just ਘੇਰੇ ਗਲੇ ਦੇ ਉੱਤੇ ਇਹਦੇ ਕੰਮ ਹੈ, ਠੀਕ ਹੈ ਜੀ। ਪ੍ਰਿੰਟਿੰਗ ਬਹੁਤ ਸੋਹਣੀ ਤੇ ਨੀਚੇ ਘੇਰੇ ਤੇ ਕੁਝ ਨਹੀਂ ਬਣਿਆ। ਘੱਟੋ ਘੱਟ ਸਾਰੇ ਸੂਟਾਂ ਦੀਆਂ ਜਿਹੜੀਆਂ ਲੈਂਥਾਂ ਰਹੂਗੀਆਂ 50 ਦੇ ਲਾਗੇ ਰਹਿਣਗੀਆਂ ਲੈਂਥਾਂ ਜੀ। ਤੇ ਪਿਓਰ ਕਾਟਨ ਦੀ ਨਾਲ ਬਾਟਮ ਰਹੂਗੀ ਇਹਦੇ ਤੇ ਪਿਓਰ ਮਲਮਲ ਕਾਟਨ ਦਾ ਬੈਸਟ ਕੁਆਲਿਟੀ ਦਾ ਰਹੂਗਾ ਦੁਪੱਟਾ ਇਹਦਾ। ਪ੍ਰਾਈਸ ਰਹੂਗਾ 1060। ਸਾਰੇ ਤੁਹਾਨੂੰ ਮੈਂ ਬ੍ਰਾਂਡਡ ਆਰਟੀਕਲ ਹੀ ਅੱਜ ਦੀ ਵੀਡੀਓ 'ਚ ਦਵਾਂਗੀ ਜੀ। ਆ ਲਓ ਜੀ, ਤੇ ਸਾਰੇ ਆਫਰ ਦੇ ਵਿੱਚ ਰਹੂਗੇ ਜੀ। ਤੇ ਤੁਸੀਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਹੈ ਜੀ। ਆ ਲਓ ਜੀ, ਅਗਲਾ article black colour rayon, the best quality. ਆ ਲਓ ਜੀ, ਪ੍ਰਾਈਸ ਰਹੂਗਾ ਸੇਮ ਇਹਦਾ ਵੀ। ਪ੍ਰਿੰਟਿੰਗ ਬਹੁਤ ਸੋਹਣੀ, ਬਲੈਕ ਕਲਰ ਰਹੂਗਾ, ਗੋਲਡਨ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ ਹੋਇਆ ਆ ਉੱਤੇ ਐਮਬ੍ਰੋਇਡਰੀ ਨੂੰ ਤੇ ਪਿਓਰ ਰਿਓਨ ਦੀ ਹੀ ਇਹਦੀ ਰਹੂਗੀ ਬਲੈਕ ਕਲਰ ਦੀ ਬਾਟਮ ਤੇ ਬੈਂਬਰ ਦਾ ਰਹੂਗਾ ਇਹਦਾ ਫੁੱਲ ਕੱਟ ਦਾ ਦੁਪੱਟਾ। ਆ ਲਓ ਜੀ, ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ ਇਹਦਾ ਵੀ ਸੇਮ 1060 ਰੁਪਏ 'ਚ। ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਆ ਜੀ। ਆ ਲਓ ਜੀ, ਕਲਰ ਸਾਰੇ ਇੱਕ ਤੋਂ ਇੱਕ ਨੇ ਜਿੰਨੇ ਵੀ ਸੂਟ ਨੇ, ਪਿਓਰ ਜਾਮ ਕਾਟਨ। ਆ ਲਓ ਜੀ, ਗਲੇ ਤੇ ਐਮਬ੍ਰੋਇਡਰੀ ਰਹੂਗੀ। ਇਹ ਵਾਲਾ ਜਿਹੜਾ ਹੈਗਾ ਸ਼ੇਡ ਇਹ ਰਹੂਗਾ ਡਾਰਕ ਐਂਡ ਲਾਈਟ the combination ਰਹੂਗਾ, ਠੀਕ ਹੈ ਜੀ। ਇਸ ਤਰ੍ਹਾਂ ਇਹਦੀ ਡਿਜ਼ਾਈਨਿੰਗ ਰਹੂਗੀ, ਗਲੇ ਦੇ ਉੱਤੇ ਵਰਕ ਰਹੂਗਾ, ਪਿਓਰ ਕਾਟਨ ਦੀ ਰਹੂਗੀ ਇਹਦੀ 2.5 ਮੀਟਰ ਦੀ ਬਾਟਮ ਤੇ ਇਹਦਾ ਰਹੂਗਾ ਜੀ ਦੁਪੱਟਾ ਪਿਓਰ ਬੈਂਬਰ ਦਾ। ਆ ਲਓ ਜੀ, ਬੈਂਬਰ ਦੇ ਦੁਪੱਟੇ ਰਹਿਣਗੇ ਖੁੱਲੇ ਕੱਟ ਦੇ ਪੂਰੇ, ਠੀਕ ਹੈ ਜੀ। ਤੇ ਪ੍ਰਾਈਸ ਸੇਮ ਰਹੂਗਾ। ਅਗਲਾ ਡਿਜ਼ਾਈਨ ਤੁਹਾਨੂੰ ਦਿਖਾਣੀ, ਬਲੈਕ ਕਲਰ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਪਿਓਰ ਜਾਮ ਕਾਟਨ ਦਾ ਇਹ ਵੀ ਸੂਟ ਰਹੂਗਾ। ਆ ਲਓ ਜੀ, ਇਹਦੇ ਵੀ ਗਲੇ ਦੇ ਉੱਤੇ ਐਮਬ੍ਰੋਇਡਰੀ, ਸਿੰਪਲ ਸੋਬਰ ਜੀ ਐਮਬ੍ਰੋਇਡਰੀ ਰਹੂਗੀ, ਪ੍ਰਿੰਟ ਬਹੁਤ ਸੋਹਣਾ ਇਹਦਾ ਵੀ, ਠੀਕ ਹੈ ਜੀ। ਘੇਰੇ ਦੇ ਉੱਤੇ ਕੁਝ ਨਹੀਂ ਬਣਿਆ ਹੋਇਆ ਤੇ ਜਿੱਦਾਂ ਮਰਜ਼ੀ ਇਹਨੂੰ ਵੀ ਰੈਡੀ ਕਰਵਾਓ। ਪਿਓਰ ਕਾਟਨ ਦੀ ਰਹੂਗੀ ਇਹਦੀ ਬਾਟਮ ਤੇ ਇਹਦਾ ਰਹੂਗਾ ਬੈਂਬਰ ਦਾ ਦੁਪੱਟਾ। ਆ ਲਓ ਜੀ, ਬਹੁਤ ਪਿਆਰੀ ਲੁੱਕ ਦਾ ਸੂਟ ਹੈ, ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ 1060 ਰੁਪਏ ਜੀ। ਤੇ ਅਗਲਾ ਤੁਹਾਨੂੰ ਸੂਟ ਦਿਖਾਨੀ ਆ ਮੈਂ, PRM brand ਦਾ ਸੂਟ ਰਹੂਗਾ ਇਹ ਵੀ। ਕਲਰ ਬਹੁਤ ਸੋਹਣੇ ਨੇ, ਇੱਕ ਤੋਂ ਇੱਕ ਸੂਟ। ਜਿਵੇਂ ਆਹ ਵਾਲਾ ਸ਼ੇਡ ਤਾਂ ਬਹੁਤ ਸੁਪਰ ਹਿੱਟ ਸਾਡੇ ਕੋਲ ਚੱਲਦੇ ਹੈਗੇ ਆ। ਆ ਲਓ ਜੀ, ਗਲੇ ਦੇ ਉੱਤੇ ਪੱਟੀ ਐਡਜਸਟੇਬਲ ਰਹੂਗੀ, ਪ੍ਰਿੰਟਿੰਗ ਬਹੁਤ ਸੋਹਣੀ, ਸਿੰਪਲ ਸੋਬਰ ਜਿਹਾ ਸ਼ੇਡ ਰਹੂਗਾ। ਘੇਰੇ ਦੇ ਉੱਤੇ ਇਸ ਤਰ੍ਹਾਂ ਡਿਜ਼ਾਈਨਿੰਗ ਹੋਈ ਆ, ਐਡਜਸਟੇਬਲ ਚੀਜ਼ ਰਹੂਗੀ। ਥੋੜਾ ਜਿਹਾ ਲਾਈਟ ਆ ਰਿਹਾ ਸ਼ੇਡ ਵੀਡੀਓ 'ਚ, ਥੋੜਾ ਜਿਹਾ ਡਾਰਕ ਹੈ ਇਹ ਵਾਲਾ। ਤੇ ਇਹ ਵਾਲਾ ਰਹੂਗਾ ਇਹਦਾ ਬਾਟਮ ਤੇ ਇਹਦਾ ਰਹੂਗਾ ਮਸਲੀਨ ਦਾ ਦੁਪੱਟਾ। ਆ ਲਓ ਜੀ, ਸਿੰਗਲ ਪੀਸ ਮਸਲੀਨ ਦਾ ਦੁਪੱਟਾ ਰਹੂਗਾ ਜੀ। ਪ੍ਰਾਈਸ ਰਹੂਗਾ 1060 ਰੁਪਏ। ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ। ਤੇ ਅਗਲਾ ਸੂਟ ਤੁਹਾਨੂੰ ਦਿਖਾਨੀ ਆ ਮੈਂ, ਆ ਲਓ ਜੀ, PRM brand ਦਾ ਸੂਟ ਰਹੂਗਾ ਇਹ ਵੀ ਜੀ। ਗ੍ਰੀਨ ਕਲਰ, ਪ੍ਰਿੰਟ ਬਹੁਤ ਸੋਹਣਾ, ਸਿੰਪਲ ਸੋਬਰ ਜਿਹੇ ਸਾਰੇ ਸੂਟ ਨੇ ਔਰ ਪਿਓਰ ਕਾਟਨ ਦੇ ਸੂਟ ਨੇ। ਨੀਚੇ ਘੇਰੇ ਦੇ ਉੱਤੇ ਇਸ ਤਰ੍ਹਾਂ ਇਹਦੀ ਲੇਸ ਜਿਹੜੀ ਹੈਗੀ ਆ ਉਹ ਲੱਗੀ ਹੋਈ ਆ। ਇਹਨੂੰ ਤੁਸੀਂ ਬਾਹਾਂ ਤੇ ਵੀ ਡਿਜ਼ਾਈਨ ਕਰਾ ਸਕਦੇ ਆ ਜੇ ਤੁਸੀਂ ਘੇਰੇ ਤੇ ਨਹੀਂ ਲਵਾਉਣਾ ਚਾਹੁੰਦੇ। ਬਾਕੀ ਗਲਾ ਵਗੈਰਾ ਕੁਝ ਨਹੀਂ ਬਣਿਆ ਹੋਇਆ, ਆਪਣੇ ਹਿਸਾਬ ਨਾਲ ਜਿੱਦਾਂ ਮਰਜ਼ੀ ਤੁਸੀਂ ਸੂਟ ਨੂੰ ਐਡਜਸਟ ਕਰਵਾ ਸਕਦੇ ਆ ਜੀ। ਤੇ ਇਹ ਰਹੂਗਾ ਇਹਦਾ ਬਾਟਮ ਪਿਓਰ ਕਾਟਨ ਦਾ, ਅਪਰੋਕਸ 3 ਮੀਟਰ, ਤੇ ਪਿਓਰ ਕਾਟਨ ਦਾ ਰਹੂਗਾ ਇਹਦਾ ਦੁਪੱਟਾ। ਆ ਲਓ ਜੀ, ਇਹ ਰਹੂਗਾ ਇਹਦਾ ਦੁਪੱਟਾ। ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ 1060 ਜੀ। ਅਗਲਾ ਤੁਹਾਨੂੰ ਸ਼ੇਡ ਦਿਖਾਨੀ ਆ। ਆ ਲਓ ਜੀ, ਸਿੰਗਲ ਸਿੰਗਲ ਪੀਸ ਨੇ ਸਾਰੇ ਇਹ ਤੇ ਸਾਰੇ ਤੁਹਾਨੂੰ ਆਫਰ 'ਚ ਜਾਣਗੇ ਜੀ ਅੱਜ ਦੀ ਵੀਡੀਓ। ਆ ਦੇਖੋ ਜੀ, ਗਲੇ ਦੇ ਉੱਤੇ ਓਰੀਜਨਲ ਮਿਰਰ ਲੱਗੇ ਹੋਏ ਆ, ਪ੍ਰਿੰਟਿੰਗ ਬਹੁਤ ਸੋਹਣੀ, ਘੇਰੇ ਦੇ ਉੱਤੇ ਇਸ ਤਰ੍ਹਾਂ ਡਿਜ਼ਾਈਨਿੰਗ ਰਹੂਗੀ ਇਹਦੀ। ਤੇ ਇਹਦਾ ਜਿਹੜਾ ਬਾਟਮ ਹੈਗਾ ਉਹ ਰਹੂਗਾ ਪਿਓਰ ਰਿਓਨ ਦਾ ਬੈਸਟ ਕੁਆਲਿਟੀ। ਸੁਪਰ ਹਿੱਟ ਸੂਟ ਇਹ ਵਾਲੇ ਸਾਡੇ ਗਏ ਸੀਗੇ ਜੀ। ਆ ਲਓ, ਸਿੰਗਲ ਪੀਸ ਅਵੇਲੇਬਲ ਹੁਣ। ਆ ਲਓ ਜੀ ਇਹਦਾ ਦੁਪੱਟਾ। ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ ਸੇਮ ਜੀ 1060। ਅਗਲਾ ਦੇਖਿਓ ਜੀ, ਅਗਲਾ ਸ਼ੇਡ ਵੀ ਬਹੁਤ ਸੋਹਣਾ, ਲਾਈਟ ਡਾਰਕ ਕਾਫੀ ਤਰ੍ਹਾਂ ਦੇ, ਮਤਲਬ ਮਸਟਰਡ ਦੇ ਵਿੱਚ ਮੇਰੇ ਤੋਂ ਕਾਫੀ ਤੁਹਾਨੂੰ ਸੂਟ ਮਿਲ ਜਾਣਗੇ ਜੀ। ਆ ਲਓ ਜੀ, ਡਿਜ਼ਾਈਨਿੰਗ ਬਹੁਤ ਸੋਹਣੀ ਇਹਦੀ ਵੀ, ਹਲਕਾ ਹਲਕਾ ਵਰਕ ਰਹੇਗਾ ਉੱਤੇ, ਗਲਾ ਵਗੈਰਾ ਕੁਝ ਨਹੀਂ ਬਣਿਆ ਹੋਇਆ, ਘੇਰੇ ਦੇ ਉੱਤੇ ਪ੍ਰਿੰਟ ਰਹੂਗਾ ਇਸ ਤਰ੍ਹਾਂ ਇਹਦਾ, ਠੀਕ ਹੈ ਜੀ। ਮਸਟਰਡ ਕਲਰ ਰਹੂਗਾ ਇਹ ਵਾਲਾ, ਮਲਟੀ ਕਲਰ ਦੇ ਨਾਲ ਇਹਨੂੰ ਕੀਤਾ ਹੋਇਆ ਹੈ ਜੀ ਡਿਜ਼ਾਈਨ, ਸੇਮ ਬੈਕ ਪ੍ਰਿੰਟ ਰਹਿਣ ਵਾਲੀ ਇਹਦੀ। ਔਰ ਇਹ ਰਹੂਗਾ ਇਹਦਾ ਪਿਓਰ ਰਿਓਨ ਦਾ ਬੈਸਟ ਕੁਆਲਿਟੀ ਰਹੂਗੀ ਜੀ ਇਹਦੀ ਵੀ। ਤੇ ਇਹਦਾ ਵੀ ਆਪਣੇ 3 ਮੀਟਰ ਦੇ ਲਾਗੇ ਬਾਟਮ ਰਹਿਣਗੀਆਂ ਇਹਨਾਂ ਦੀਆਂ। ਜਿੰਨੇ ਵੀ ਸੂਟ ਤੁਹਾਨੂੰ ਮੈਕਸਿਮਮ ਦਿਖਾ ਰਹੀ ਹਾਂ, ਕਿਸੇ ਦੀ ਹੋਊਗੀ 2.5। ਆਹ ਲਓ ਜੀ, ਇਹ ਰਹੂਗਾ ਇਹਦਾ ਦੁਪੱਟਾ। ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ ਇਹਦਾ ਵੀ ਸੇਮ 1060। ਅੱਜ ਦੀ ਵੀਡੀਓ ਦਾ 35-40 ਸੂਟ ਦਿਖਾਉਂਗੀ ਜੀ। ਆਹ ਲਓ ਜੀ, ਅਗਲੀ ਡਿਜ਼ਾਈਨਿੰਗ, ਬਹੁਤ ਸੋਹਣਾ ਸੂਟ ਆ, ਕੇਸਰ ਕਰਾਚੀ ਬ੍ਰਾਂਡ ਦਾ ਸੂਟ ਰਹੂਗਾ ਜੀ ਇਹ ਵਾਲਾ। ਪ੍ਰਿੰਟਿੰਗ ਬਹੁਤ ਸੋਹਣੀ, ਘੇਰੇ ਦੇ ਉੱਤੇ ਕੰਮ ਬਹੁਤ ਸੋਹਣੇ ਤਰੀਕੇ ਨਾਲ ਕੀਤਾ ਹੋਇਆ। ਇਹਦੇ ਪੂਰੇ ਸੂਟ ਦੇ ਉੱਤੇ ਵੀ ਹਲਕਾ ਹਲਕਾ ਵਰਕ ਰਹਿਣ ਵਾਲਾ। ਸੁਪਰ ਹਿੱਟ ਪਿਓਰ ਕਾਟਨ ਰਹੇਗੀ। ਪਿਓਰ ਕਾਟਨ ਦਾ ਹੀ 3 ਮੀਟਰ ਦੇ ਲਾਗੇ ਇਹਦਾ ਬਾਟਮ ਰਹੂਗਾ ਜੀ ਤੇ ਪਿਓਰ ਮਲਮਲ ਕਾਟਨ ਦਾ ਇਹਦਾ ਰਹੂਗਾ ਦੁਪੱਟਾ। ਬ੍ਰਾਂਡਡ ਆਰਟੀਕਲ ਨੇ ਸਾਰੇ ਜਿੰਨੇ ਵੀ ਤੁਹਾਨੂੰ ਦਿਖਾ ਰਹੀ ਹਾਂ ਜੀ, ਸਿੰਗਲ ਸਿੰਗਲ ਪੀਸ ਨੇ ਬਟ ਮੇਰੇ ਕੋਲ। ਤੇ ਫਟਾਫਟ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੀ ਬੁਕਿੰਗ ਕਰਵਾਉਂਦੇ ਜਾਇਓ ਜੀ। ਆ ਲਓ ਜੀ, ਬਹੁਤ ਸੋਹਣੀ ਲੁੱਕ ਦਾ ਸੂਟ ਹੈ। ਔਰ ਜਿਹਨੇ ਦੋ ਲੈਣੇ ਹੈਗੇ, ਇੱਕ ਆਪਾਂ ਤੁਹਾਨੂੰ ਆਫਰ ਹੋਰ ਦੇ ਦਿੰਦੇ ਆ, ਉਹਨੂੰ ਪਊਗਾ ਜੀ ਇਹ 2050 ਰੁਪਏ ਦੇ ਵਿੱਚ ਆਪਾਂ ਦੇ ਦਾਂਗੇ ਜੀ, ਠੀਕ ਹੈ ਜੀ। ਦੋ ਸੂਟ ਜਿਹਨੇ ਲੈਣੇ ਆ ਉਹਨਾਂ ਨੂੰ ਮਿਲ ਜੂਗੇ ਜੀ 2050 ਰੁਪਏ ਦੇ ਵਿੱਚ। ਅਗਲਾ ਡਿਜ਼ਾਈਨ ਦੇਖੋ ਜੀ, ਬਲੂ ਕਲਰ ਰਹੂਗਾ, ਪ੍ਰਿੰਟਿੰਗ ਬਹੁਤ ਸੋਹਣੀ ਇਹਦੀ ਵੀ, ਸਿੰਪਲ ਸੋਬਰ, ਗਲੇ ਤੇ ਐਮਬ੍ਰੋਇਡਰੀ ਰਹੂਗੀ ਇਹਦੇ, ਘੇਰਾ ਵਗੈਰਾ ਕੁਝ ਨਹੀਂ ਬਣਿਆ ਹੋਇਆ। ਐਦਾਂ ਦੇ ਸੂਟ ਜਿਹੜੇ ਹੁੰਦੇ ਉਹ ਹਰੇਕ ਦੇ ਐਡਜਸਟ ਹੋ ਜਾਂਦੇ, ਇਸ ਕਰਕੇ ਅਸੀਂ ਕੋਸ਼ਿਸ਼ ਕਰੀਦੀ ਆ ਕਿ ਐਦਾਂ ਦੀਆਂ ਡਿਜ਼ਾਈਨਿੰਗਾਂ ਤੁਹਾਡੇ ਵਾਸਤੇ ਲੈ ਕੇ ਆਈਏ, ਜਸਟ ਗਲਾ ਬਣਿਆ ਹੋਵੇ, ਜੇ ਗਲਾ ਤਾਂ ਘੇਰਾ ਨਾ ਹੋਵੇ। ਆ ਲਓ ਜੀ, ਕਿਉਂਕਿ ਫਿਰ ਜੇ ਹਾਈਟ ਕਿਸੇ ਦੀ ਛੋਟੀ ਵੱਡੀ ਆ ਤੇ ਫਿਰ ਥੋੜਾ ਜਿਹਾ ਮੁਸ਼ਕਲ ਆ ਜਾਂਦੀ ਹੈਗੀ ਆ, ਤੇ ਇਹ ਵਾਲੇ ਸੂਟ ਇਦਾਂ ਦੇ ਹੁੰਦੇ ਆ ਵੀ ਹਰੇਕ ਦੇ ਹਿਸਾਬ ਨਾਲ ਰੈਡੀ ਹੋ ਜਾਂਦੇ ਆ ਜੀ। ਪ੍ਰਾਈਸ ਸੇਮ ਰਹੂਗਾ ਜੀ ਇਹਦਾ ਵੀ। ਪਿਓਰ ਜਾਮ ਕਾਟਨ ਦੇ ਸੂਟ ਮੈਕਸਿਮਮ ਹੁਣ ਤੁਹਾਨੂੰ ਮੈਂ ਦਿਖਾਉਂਗੀ। ਆ ਲਓ ਜੀ ਅਗਲਾ ਕਲਰ, ਪ੍ਰਿੰਟਿੰਗ ਬਹੁਤ ਸੋਹਣੀ ਇਹਦੀ ਵੀ, ਗਲੇ ਦੇ ਉੱਤੇ ਰਹੂਗਾ ਇਹਦੇ ਵੀ ਬਹੁਤ ਸੋਹਣਾ ਕੰਮ। ਆ ਦੇਖਿਓ ਜੀ, ਪ੍ਰਿੰਟ ਦੇਖਿਓ ਕਿੰਨਾ ਪਿਆਰਾ ਇਹਦਾ ਵੀ, ਐਮਬ੍ਰੋਇਡਰੀ ਦੇ ਨਾਲ ਰਹੂਗਾ ਡਿਜ਼ਾਈਨ ਇਹਦਾ ਵੀ, ਲੈਂਥ ਰਹੂਗੀ ਕਾਫੀ, ਘੇਰੇ ਦੇ ਉੱਤੇ ਕੁਝ ਨਹੀਂ ਬਣਿਆ ਹੋਇਆ, ਪ੍ਰਿੰਟਿੰਗ ਬਹੁਤ ਸੋਹਣੀ ਇਹਦੀ ਵੀ, ਪਿਓਰ ਜਾਮ ਕਾਟਨ ਦਾ ਸ਼ਰਟ, ਰਿਓਨ ਬਾਟਮ ਤੇ ਬੈਂਬਰ ਦਾ ਦੁਪੱਟਾ ਜੀ। ਆ ਲਓ ਜੀ, ਇਹ ਰਹੂਗਾ ਦੁਪੱਟਾ ਜੀ ਤੇ ਪ੍ਰਾਈਸ ਰਹੂਗਾ ਸੇਮ। ਫਟਾਫਟ ਤੁਹਾਨੂੰ ਆਰਟੀਕਲ ਦਿਖਾਣੀ ਕਿਉਂਕਿ ਆਰਟੀਕਲ ਬਹੁਤ ਜ਼ਿਆਦਾ ਆ। ਆ ਲਓ ਜੀ, ਤੇ ਵੀਡੀਓ ਆਪਾਂ ਲੰਬੀ ਨਹੀਂ ਬਣਾਣੀ, ਸੂਟ ਹੀ ਤੁਹਾਨੂੰ ਜ਼ਿਆਦਾ ਦਿਖਾਣੇ ਆ ਜੀ। ਆ ਲਓ ਜੀ, ਪ੍ਰਿੰਟ ਦੇਖਿਓ ਵੀ ਬਹੁਤ ਸੋਹਣੀ ਲੁੱਕ ਦਾ ਪ੍ਰਿੰਟ ਰਹੂਗਾ ਜੀ। ਇਹਦੇ ਵੀ ਜਸਟ ਗਲੇ ਦੇ ਉੱਤੇ ਰਹੂਗਾ ਵਰਕ ਹਲਕਾ ਜਿਹਾ, PRM brand ਰਹੂਗਾ ਜੀ। ਆ ਲਓ ਜੀ, ਪ੍ਰਿੰਟਿੰਗ ਬਹੁਤ ਸੋਹਣੀ ਇਹਦੀ ਵੀ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹਾ ਪੀਸ ਰਹੂਗਾ। ਇਹ ਰਹੂਗਾ ਇਹਦਾ ਬਲੈਕ ਕਲਰ ਦਾ ਬਾਟਮ ਤੇ ਇਹ ਰਹੂਗਾ ਇਹਦਾ ਦੁਪੱਟਾ, ਪਿਓਰ ਮਲਮਲ ਕਾਟਨ ਦਾ ਦੁਪੱਟਾ ਰਹੂਗਾ ਜੀ ਤੇ ਪ੍ਰਾਈਸ ਰਹੂਗਾ ਸੇਮ। ਅੱਗੇ ਤੁਹਾਨੂੰ ਫਿਰ ਦਿਖਾਣੀ ਜੀ ਮੈਂ mustard colour, super hit demanding article ਨੇ। ਆ ਲਓ ਜੀ, ਪ੍ਰਿੰਟਿੰਗ ਬਹੁਤ ਸੋਹਣੀ ਇਹਦੀ ਵੀ, ਇਹਨੂੰ ਵੀ ਹਾਈਲਾਈਟ ਕੀਤਾ ਹੋਇਆ ਆ, ਵੱਡੇ ਵੱਡੇ ਫਲਾਵਰਸ ਨੇ ਉੱਤੇ, ਪੂਰੇ ਸੂਟ ਨੂੰ ਇਹਨੂੰ ਹਾਈਲਾਈਟ ਕੀਤਾ ਹੋਇਆ ਪਿੱਟਾ ਵਰਕ ਨਾਲ, ਹੈਂਡ ਵਰਕ ਦੇ ਨਾਲ, ਤੇ ਬਹੁਤ ਸੋਹਣੀ ਲੁੱਕ ਦਾ ਇਹ ਵੀ ਸੂਟ ਰਹਿਣ ਵਾਲਾ। ਬਣਨ ਤੋਂ ਬਾਅਦ ਰਿਓਨ ਬਾਟਮ ਰਹੂਗੀ ਇਹਦੀ ਵੀ ਤੇ ਦੁਪੱਟਾ ਇਹਦਾ ਰਹੂਗਾ ਜੀ ਇਸ ਤਰ੍ਹਾਂ। ਠੀਕ ਹੈ ਜੀ, ਸੇਮ ਦੁਪੱਟਾ ਰਹਿਣ ਵਾਲਾ ਆ ਤੇ ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ, ਪ੍ਰਾਈਸ ਰਹੂਗਾ ਸੇਮ ਜੀ। ਆਹ ਦੇਖਿਓ ਜੀ ਅਗਲਾ ਪ੍ਰਿੰਟ ਦੇਖਿਓ ਵੀ ਬਹੁਤ ਸੋਹਣਾ ਪੀਚ ਕਲਰ ਰਹੂਗਾ, ਸਿੰਪਲ ਸੋਬਰ ਜਿਹਾ, ਉੱਤੇ ਪੂਰਾ ਵਰਕ ਰਹੂਗਾ, ਘੇਰੇ ਨੂੰ ਵੀ ਇਹਨੂੰ ਹਾਈਲਾਈਟ ਕੀਤਾ ਹੋਇਆ ਵਰਕ ਦੇ ਨਾਲ। ਕਲਰ ਬਹੁਤ ਸੋਹਣਾ ਆ, ਵੀਡੀਓ 'ਚ ਥੋੜਾ ਜਿਹਾ ਲਾਈਟ ਆ ਰਿਹਾ ਬਟ ਥੋੜਾ ਜਿਹਾ ਡਾਰਕ ਆ, ਥੋੜਾ ਪੀਚ ਟੋਨ 'ਚ ਆ ਰਿਹਾ। ਤੇ ਇਹ ਰਹੂਗਾ ਇਹਦਾ ਬਾਟਮ ਤੇ ਇਹਦੇ ਨਾਲ ਵੀ ਰਹੂਗਾ ਕਾਟਨ ਦਾ ਦੁਪੱਟਾ, ਮਲ ਕਾਟਨ ਦਾ ਬੈਸਟ ਕੁਆਲਿਟੀ ਦੁਪੱਟਾ ਰਹਿਣ ਵਾਲਾ ਆ। ਪ੍ਰਾਈਸ ਸੇਮ ਰਹੂਗਾ ਜੀ ਇਹਨਾਂ ਦਾ। ਅਗਲਾ ਡਿਜ਼ਾਈਨ ਤੁਹਾਨੂੰ ਦਿਖਾਣੀ ਹੈ ਜੀ। ਅਗਲਾ ਡਿਜ਼ਾਈਨ ਵੀ ਬਹੁਤ ਸੋਹਣੀ ਲੁੱਕ ਦਾ, ਮਸਟਰਡ ਕਲਰ। ਆ ਲਓ ਜੀ, ਸਿੰਗਲ ਸੂਟ, ਇਹਨੂੰ ਵੀ ਪੂਰੇ ਨੂੰ ਹਾਈਲਾਈਟ ਕੀਤਾ ਹੋਇਆ ਆ ਵਰਕ ਦੇ ਨਾਲ, ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ। ਕੁਝ ਨਹੀਂ ਗਲਾ ਵਗੈਰਾ ਘੇਰਾ ਵਗੈਰਾ ਕੁਝ ਨਹੀਂ ਬਣਿਆ ਹੋਇਆ, ਹਰੇਕ ਦੇ ਹਿਸਾਬ ਨਾਲ ਐਡਜਸਟ ਹੋਣ ਵਾਲਾ। ਪਿਓਰ ਕਾਟਨ ਦੀ ਇਹਦੀ ਬਾਟਮ ਰਹੂਗੀ ਤੇ ਇਹ ਰਹੂਗਾ ਇਹਦਾ ਦੁਪੱਟਾ ਜੀ। ਬਹੁਤ ਸੋਹਣੀ ਲੁੱਕ ਦਾ ਸੂਟ ਹੈ, ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ। ਪ੍ਰਾਈਸ ਸੇਮ ਰਹੂਗਾ ਜੀ 1060 ਰੁਪਏ ਜੀ। ਅਗਲਾ ਤੁਹਾਨੂੰ ਸੂਟ ਦਿਖਾਣੀ ਆ ਜੀ, ਪੀਚ ਕਲਰ।
ਆਹ ਦੇਖਿਓ ਜੀ, ਪ੍ਰਿੰਟਿੰਗ ਰਹੂਗੀ ਇਹਦੀ ਬਹੁਤ ਸੋਹਣੀ, ਲਾਈਟ ਡਾਰਕ ਕੰਬੀਨੇਸ਼ਨ। ਘੇਰੇ ਨੂੰ ਡਿਜ਼ਾਈਨ ਕੀਤਾ ਹੋਇਆ, ਇਸ ਤਰ੍ਹਾਂ ਘੇਰਾ ਰਹੂਗਾ ਇਹਦਾ, ਬਹੁਤ ਹੀ ਪਿਆਰੀ ਲੁੱਕ ਦੇ ਵਿੱਚ ਇਹਦਾ। ਔਰ ਇਹਦਾ ਜਿਹੜਾ ਰਿਓਨ ਦਾ ਬਾਟਮ ਰਹੂਗਾ ਤੇ ਇਹ ਰਹੂਗਾ ਇਹਦਾ, ਥੋੜਾ ਵੀਡੀਓ 'ਚ ਲਾਈਟ ਲੱਗ ਰਿਹਾ ਬਟ ਪ੍ਰੋਪਰ ਸ਼ੇਡ ਹੈ ਇਹਦਾ ਵੀ। ਦੁਬਾਰਾ ਮੈਂ ਬਾਟਮ ਦਿਖਾਉਂਦੀ। ਤੇ ਦੁਪੱਟਾ ਇਹਦਾ ਬਹੁਤ ਸੋਹਣੀ ਲੁੱਕ ਦਾ ਹੈ, ਮਲਟੀ ਕਲਰ ਜਿਹਾ। ਆਹ ਦੇਖਿਓ ਜੀ, ਇਹ ਰਹੂਗਾ ਦੁਪੱਟਾ। ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ, ਪ੍ਰਾਈਸ ਰਹੂਗਾ ਸੇਮ। ਤੇ ਇਹ ਰਹੂਗਾ ਜੀ next article, purple colour, PRM brand ਰਹੂਗਾ ਜੀ ਇਹ ਸੂਟ ਦਾ ਵੀ। ਆਹ ਦੇਖਿਓ, ਪ੍ਰਿੰਟਿੰਗ ਬਹੁਤ ਸੋਹਣੀ, ਕੁਛ ਹਟ ਕੇ ਪ੍ਰਿੰਟਿੰਗ ਰਹੂਗੀ। ਪਰਪਲ ਕਲਰ ਹੈ, ਘੇਰਾ ਇਸ ਤਰ੍ਹਾਂ ਡਿਜ਼ਾਈਨ ਹੋਇਆ ਹੈ ਇਹਦਾ ਗ੍ਰੀਨ ਕਲਰ ਦੇ ਵਿੱਚ, ਘੇਰੇ ਕਾਫੀ ਵੱਡੇ ਨੇ। ਪਿਓਰ ਕਾਟਨ ਦੀ ਰਹੂਗੀ ਇਹਦੀ ਬਾਟਮ, ਅਪਰੋਕਸ 3 ਮੀਟਰ, ਤੇ ਕੰਬੀਨੇਸ਼ਨ ਦੇ ਵਿੱਚ ਇਹਦਾ ਰਹਿਣ ਵਾਲਾ ਹੈ ਮਸਲੀਨ ਦਾ ਦੁਪੱਟਾ। ਆ ਲਓ ਜੀ, ਪ੍ਰਾਈਸ ਰਹੂਗਾ ਸੇਮ। ਆ ਲਓ ਜੀ, ਬਹੁਤ ਸੋਹਣੀ ਲੁੱਕ ਦਾ ਸੂਟ ਆ, ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ। ਸੇਮ ਪ੍ਰਾਈਸ ਵਿੱਚ ਇਹ ਵੀ ਸੂਟ ਜਾਊਗਾ। ਅਗਲਾ ਤੁਹਾਨੂੰ ਡਿਜ਼ਾਈਨ ਦਿਖਾਣੀ ਹੈ ਜੀ। ਆ ਲਓ ਜੀ, ਇਹ ਵੀ PRM brand ਦਾ ਸੂਟ ਰਹੂਗਾ, ਹਲਕੇ ਹਲਕੇ ਸੋਬਰ ਸੋਬਰ ਜਿਹੇ ਸ਼ੇਡ ਦੇ ਵਾਲੇ। ਆ ਦੇਖਿਓ ਜੀ, ਕਲਰ ਥੋੜਾ ਜਿਹਾ ਆ ਰਿਹਾ ਹੈਗਾ ਜਾਂ ਹੁਣ ਪ੍ਰੋਪਰ ਆ ਰਿਹਾ ਹੈਗਾ। ਆ ਲਓ ਜੀ, ਗਲੇ ਦੇ ਉੱਤੇ ਐਮਬ੍ਰੋਇਡਰੀ, ਇਹਦੀ ਐਮਬ੍ਰੋਇਡਰੀ ਵਾਲੀ ਜਿਹੜੀ ਹੈਗੀ ਆ ਇਹ ਲੇਸ ਹੈ, ਪੱਟੀ ਐਡਜਸਟੇਬਲ ਰਹੇਗੀ ਤੇ ਘੇਰੇ ਦੇ ਉੱਤੇ ਇਸ ਤਰ੍ਹਾਂ ਲੇਸ ਲੱਗੀ ਹੋਈ ਹੈ ਇਹਦੇ। ਪਿਓਰ ਕਾਟਨ ਦੀ ਇਹਦੀ ਰਹੂਗੀ ਬਾਟਮ ਔਰ ਮਸਲੀਨ ਦਾ ਦੁਪੱਟਾ ਰਹੂਗਾ ਜੀ। ਪ੍ਰਾਈਸ ਰਹੂਗਾ ਸੇਮ। ਆ ਲਓ ਜੀ, ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ। ਪ੍ਰਿੰਟਿੰਗ ਬਹੁਤ ਸੋਹਣੀ ਔਰ ਕੱਪੜਾ ਤਾਂ ਬਹੁਤ ਹੀ ਸੋਹਣਾ ਰਹਿਣ ਵਾਲਾ। ਇਹ ਸਾਰਾ ਜਿੰਨੇ ਵੀ ਤੁਹਾਨੂੰ ਸੂਟ ਦਿਖਾ ਰਹੀ ਹਾਂ, ਸਿੰਗਲ ਸਿੰਗਲ ਪੀਸ ਹੋਣ ਕਰਕੇ ਆਪਾਂ ਤੁਹਾਡੇ ਵਾਸਤੇ ਇਹ ਵਾਲੀ ਸੇਲ ਲਗਾਈ ਹੈ ਜੀ। ਆ ਲਓ, ਸਿੰਗਲ ਪੀਸ। ਬਾਕੀ ਸ਼ਾਪ ਤੇ ਵਿਜ਼ਿਟ ਕਰਕੇ ਤੁਸੀਂ ਇਸ ਤੋਂ ਇਲਾਵਾ ਵੀ ਜਿੰਨੀ ਮਰਜ਼ੀ ਡਿਜ਼ਾਈਨਿੰਗ ਦੇਖ ਸਕਦੇ ਹੋ ਜੀ। ਕਲਰ ਦੇਖਿਓ ਕਿੰਨਾ ਸੋਹਣਾ ਹੈ ਵੀ, ਗਲੇ ਦੇ ਉੱਤੇ ਇਹਦਾ ਪ੍ਰੋਪਰ ਸਾਰਾ ਵਰਕ ਰਹੂਗਾ ਜੀ, ਬਹੁਤ ਸੋਹਣੀ ਲੁੱਕ ਦੇ ਨਾਲ। ਡਿਜ਼ਾਈਨਿੰਗ ਬਹੁਤ ਸੋਹਣੀ ਰਹਿਣ ਵਾਲੀ, ਸਿੰਪਲ ਸੋਬਰ ਜੀ ਇਹਦੀ। ਤੇ ਇਹ ਰਹੂਗਾ ਜੀ ਇਹਦਾ ਬਾਟਮ ਤੇ ਇਹਦਾ ਵੀ ਰਹੂਗਾ ਮਸਲੀਨ ਦਾ ਦੁਪੱਟਾ। ਆ ਲਓ ਜੀ, ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ, ਪ੍ਰਾਈਸ ਰਹੂਗਾ ਸੇਮ ਇਹਦਾ ਵੀ। ਅਗਲਾ ਡਿਜ਼ਾਈਨ ਔਰ ਕਲਰ ਆ ਲਓ ਜੀ, ਗੋਲਡਨ ਬਰਾਊਨ ਜਿਹਾ ਸ਼ੇਡ ਰਹੂਗਾ ਜੀ। ਗਲੇ ਦੇ ਉੱਤੇ ਪੱਟੀ ਐਡਜਸਟੇਬਲ ਰਹੂਗੀ ਜੀ ਤੇ ਘੇਰੇ ਦੇ ਉੱਤੇ ਪੂਰਾ ਇਹਨੂੰ ਫੋਇਲ ਪ੍ਰਿੰਟ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਆ। ਬਹੁਤ ਸੋਹਣੀ ਲੁੱਕ ਦਾ ਸੂਟ ਹੈ ਵੀ, PRM brand ਰਹੂਗਾ, ਲੈਂਥ ਵਾਧੂ ਆ, ਐਡਜਸਟੇਬਲ ਰਹੂਗੀ। ਤੇ ਇਹ ਰਹੂਗਾ ਇਹਦਾ ਪਿਓਰ ਕਾਟਨ ਦਾ ਬਾਟਮ ਜੀ, ਸੇਮ ਟੋਨ ਟੂ ਟੋਨ। ਤੇ ਇਹ ਰਹੂਗਾ ਜੀ ਇਹਦਾ ਦੁਪੱਟਾ ਮਸਲੀਨ ਦਾ, ਪ੍ਰਿੰਟਡ ਦੁਪੱਟਾ ਰਹੂਗਾ। ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ, ਪ੍ਰਾਈਸ ਰਹੂਗਾ ਸੇਮ ਇਹਦਾ ਵੀ। ਅਗਲਾ ਤੁਹਾਨੂੰ ਸੂਟ ਦਿਖਾਨੀ ਹੈ ਜੀ, ਬਿਲਕੁਲ ਲਾਈਟ ਕਲਰ ਦੇ ਵਿੱਚ ਰਹੂਗਾ ਇਹ।
ਥੋੜਾ ਲੈਮਨ ਟੋਨ ਚ ਆ ਰਿਹਾ ਹੈਗਾ, ਥੋੜਾ ਮਸਟਰਡ ਲੱਗ ਰਿਹਾ ਹੈ ਜੀ। ਕੰਬੀਨੇਸ਼ਨ ਬਹੁਤ ਸੋਹਣਾ, ਸਿੰਪਲ ਸੋਬਰ ਜਿਹਾ ਡਿਜ਼ਾਈਨਰ ਸੂਟ ਆ ਕਿ ਗਲੇ ਦੇ ਉੱਤੇ ਇਹਦੇ ਰਹੂਗਾ ਵਰਕ, ਸਾਈਡ ਦੇ ਉੱਤੇ ਵੀ ਇਸ ਤਰ੍ਹਾਂ ਇਹਦੇ ਫਲਾਵਰ ਰਹਿਣਗੇ। ਬਹੁਤ ਪਿਆਰੀ ਲੁੱਕ ਦਾ ਸਿੰਪਲ ਸੋਬਰ ਜਿਹਾ ਸੂਟ ਹੈ। ਸੇਮ ਟੋਨ ਟੂ ਟੋਨ ਇਹਦੀ ਰਹੂਗੀ ਬਾਟਮ ਤੇ ਸੇਮ ਰਹੂਗਾ ਇਹਦਾ ਜੀ ਦੁਪੱਟਾ। ਆ ਲਓ ਜੀ, ਪ੍ਰਿੰਟਡ ਸੇਮ ਸ਼ੇਡ ਦੇ ਵਿੱਚ ਬਹੁਤ ਪਿਆਰੀ ਲੁੱਕ ਦਾ ਸੂਟ ਹੈ ਵੀ, ਜਿਹਨੂੰ ਪਸੰਦ ਆ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਇਹਦਾ ਵੀ ਸੇਮ। ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਆ। ਡਾਰਕ ਲਾਈਟ ਚਾਰਟ ਕਾਫੀ ਸੂਟਸ ਨੇ ਅੱਜ ਦੀ ਵੀਡੀਓ ਵਿੱਚ, ਸਿੰਗਲ ਸਿੰਗਲ ਤੁਹਾਨੂੰ ਦਿਖਾਨੀ ਆ ਜੀ ਸਾਰੇ। ਆ ਲਓ ਜੀ, ਪ੍ਰਿੰਟ ਬਹੁਤ ਸੋਹਣਾ, ਪਿਓਰ ਕਾਟਨ ਦਾ ਸੂਟ ਰਹੂਗਾ। ਪਿਓਰ ਕਾਟਨ ਦੀ ਸ਼ਰਟ ਹੈ, ਪਿਓਰ ਕਾਟਨ ਦਾ ਹੀ ਬਾਟਮ ਰਹਿਣ ਵਾਲਾ ਆ ਤੇ ਪਿਓਰ ਬੈਂਬਰ ਦਾ ਰਹਿਣ ਵਾਲਾ ਇਹਦਾ ਦੁਪੱਟਾ। ਪ੍ਰਾਈਸ ਸੇਮ ਰਹੂਗਾ ਜੀ ਇਹਦਾ ਵੀ। ਦੁਪੱਟਾ ਵੀ ਬਹੁਤ ਸੋਹਣੀ ਲੁੱਕ ਦਾ, ਜਿਹਨੂੰ ਪਸੰਦ ਆ ਬੁੱਕ ਕਰ ਲਿਓ। ਪਿਓਰ ਕਾਟਨ ਦੀ ਸ਼ਰਟ, ਪਿਓਰ ਕਾਟਨ ਦਾ ਇਹਦਾ ਬਾਟਮ ਤੇ ਬੈਂਬਰ ਦਾ ਦੁਪੱਟਾ। ਅਗਲਾ ਤੁਹਾਨੂੰ ਸ਼ੇਡ ਦਿਖਾਨੀ ਆ ਜੀ। PRM brand ਦਾ ਸੂਟ ਰਹੂਗਾ ਜੀ। ਡਿਜ਼ਾਈਨਿੰਗ ਇਹਦੀ ਵੀ ਬਹੁਤ ਸੋਹਣੀ, ਪਿਓਰ ਕਾਟਨ ਦੀ ਸ਼ਰਟ। ਠੀਕ ਹੈ ਜੀ, ਕੋਈ ਵੀ ਸੂਟ ਜਿਹੜਾ ਵੀ ਦਿਖਾ ਰਹੀ, ਕਿਸੇ ਸੂਟ ਨੂੰ ਵੀ ਲਾਈਨਿੰਗ ਦੀ ਜ਼ਰੂਰਤ ਬਿਲਕੁਲ ਨਹੀਂ ਹੈਗੀ, ਕਿਸੇ 'ਚ ਟਰਾਂਸਪੇਰੈਂਸੀ ਨਹੀਂ ਹੈਗੀ। ਘੇਰਾ ਇਹਦਾ ਇਸ ਤਰ੍ਹਾਂ ਬਣਿਆ ਹੋਇਆ ਆ ਤੇ ਇਹ ਰਹੂਗਾ ਜੀ ਇਹਦਾ ਬਾਟਮ ਤੇ ਇਹ ਰਹੂਗਾ ਇਹਦਾ ਦੁਪੱਟਾ, ਰਹੂਗਾ ਇਹਦਾ ਪਿਓਰ ਕਾਟਨ ਦਾ ਕਲਰਫੁਲ ਦੁਪੱਟਾ। ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ ਸੇਮ ਇਹਦਾ। ਤੇ ਅਗਲਾ ਤੁਹਾਨੂੰ ਦਿਖਾਨੀ ਆ। ਆ ਲਓ ਜੀ, single piece, single suit available ਹੈ ਵੀ। ਕਲਰ ਬਹੁਤ ਸੋਹਣਾ ਸੂਟ ਹੈ ਵੀ। ਆ ਲਓ ਜੀ, ਗਲੇ ਦੇ ਉੱਤੇ ਪ੍ਰੋਪਰ ਐਮਬ੍ਰੋਇਡਰੀ, ਕਲਰ ਬਹੁਤ ਸੋਹਣਾ ਇਹਦਾ ਵੀ। ਘੇਰੇ ਦੇ ਉੱਤੇ ਕੁਝ ਨਹੀਂ ਬਣਿਆ ਹੋਇਆ, simple sober designer suit. Length width ਵਾਧੂ ਰਹਿਣ ਵਾਲੀ। ਜਿੰਨੇ ਵੀ ਸੂਟ ਤੁਹਾਨੂੰ ਦਿਖਾ ਰਹੀ ਹਾਂ, 48 ਤੋਂ 50 ਦੇ ਵਿੱਚ ਲੈਂਥਾਂ ਰਹੂਗੀਆਂ ਸਾਰਿਆਂ ਦੀਆਂ। ਇਹ ਰਹੂਗਾ ਇਹਦਾ ਬਾਟਮ ਤੇ ਬੈਂਬਰ ਦਾ ਰਹੂਗਾ ਇਹਦਾ ਦੁਪੱਟਾ। ਆ ਲਓ ਜੀ, ਇਹ ਵੀ ਪੂਰੇ ਵੱਡੇ ਕੱਟ ਦੇ ਦੁਪੱਟੇ ਰਹਿਣਗੇ। ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ। ਪੂਰਾ ਨਹੀਂ ਮੈਂ ਖੋਲਿਆ ਹੈਗਾ, ਛੋਟਾ ਨਾ ਸਮਝਿਓ। ਆ ਲਓ ਜੀ, ਮਤਲਬ ਵਿਡਥ ਪੂਰੀ ਰਹਿਣ ਵਾਲੀ ਇਹਦੀ ਵੀ, ਸੇਮ ਪ੍ਰਾਈਸ। ਅਗਲਾ ਆ ਦੇਖੋ ਜੀ, PRM brand ਦਾ ਸੂਟ ਰਹੂਗਾ ਇਹ ਵੀ। ਸਭ ਦੀ ਪ੍ਰਿੰਟਿੰਗ ਜਿਹੜੀ ਹੈਗੀ ਡਿਫਰੈਂਟ ਰਹਿਣ ਵਾਲੀ ਆ। ਆ ਲਓ ਜੀ, ਸਿੰਗਲ ਪੀਸ ਇਹ ਵੀ। ਨੀਚੇ ਘੇਰੇ ਤੇ ਇਸ ਤਰ੍ਹਾਂ ਇਹਦੇ ਲੈਸ ਲੱਗੀ ਹੋਈ ਹੈ ਤੇ ਸੇਮ ਕਾਟਨ ਦੀ ਸ਼ਰਟ ਹੈ, ਕਾਟਨ ਦਾ ਹੀ ਇਹਦਾ ਬਾਟਮ ਆ ਤੇ ਮਸਲੀਨ ਦਾ ਰਹੂਗਾ ਦੁਪੱਟਾ। ਪਿਓਰ ਕਾਟਨ ਦੇ ਸੂਟ ਨੇ ਸਾਰੇ। ਜਿੰਨਾ ਮਰਜ਼ੀ ਤੁਸੀਂ ਇਹਨਾਂ ਨੂੰ ਵਾਸ਼ ਕਰੀ ਜਾਓ, ਇਹ ਬਹੁਤ ਸੋਹਣੇ ਸੂਟ ਅੱਗੇ ਅੱਗੇ ਮਤਲਬ ਕਹਿ ਲਓ ਕਿ ਬਹੁਤ ਸੌਫਟ ਹੁੰਦੇ ਜਾਂਦੇ ਨੇ ਵਾਸ਼ ਤੋਂ ਬਾਅਦ। ਆ ਲਓ ਜੀ, ਨਾ ਇਹਨਾਂ ਦੇ ਸ਼ੇਡਸ ਜਾਂਦੇ ਨੇ, ਇਦਾਂ ਦੇ ਸੂਟ ਨੇ ਇਹ। ਬਹੁਤ ਸੋਹਣੀ ਲੁੱਕ ਦਾ ਸੂਟ ਆ, ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਸੇਮ ਇਹਦਾ ਵੀ, ਮਸਲੀਨ ਦਾ ਦੁਪੱਟਾ ਰਹੇਗਾ ਇਹਦੇ ਵਾਲਾ। ਅੱਗੇ ਵੀ ਫਿਰ ਰਹੂਗਾ ਜੀ, PRM brand ਦਾ ਸੂਟ ਹੈ। ਆ ਲਓ ਜੀ, ਲੈਂਥ ਵਿਡਥ ਫੁੱਲ ਹੈ, ਪਰਪਲ ਕਲਰ, ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਹੈ। ਘੇਰੇ ਦੇ ਉੱਤੇ ਇਸ ਤਰ੍ਹਾਂ ਇਹਦੀ ਡਿਜ਼ਾਈਨਿੰਗ ਰਹੂਗੀ, ਕਾਟਨ ਦੀ ਰਹੂਗੀ ਸ਼ਰਟ, ਕਾਟਨ ਦੀ ਹੀ ਬਾਟਮ ਆ ਤੇ ਕਾਟਨ ਦਾ ਹੀ ਇਹਦਾ ਰਹੂਗਾ ਦੁਪੱਟਾ। ਜਿਹਨੂੰ ਵੀ ਪਸੰਦ ਆ, ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ ਸੇਮ ਇਹਦਾ ਵੀ, ਸਿੰਗਲ ਰੇਟ ਵੀਡੀਓ ਰਹੂਗੀ ਸਾਰੀ। ਇੱਕ ਰਹੂਗਾ ਜੀ ਇਹ ਵਾਲਾ, ਆਹ ਦੇਖਿਓ ਜੀ, ਜਾਮ ਕਾਟਨ ਦੀ ਸ਼ਰਟ ਹੈ, ਗਲੇ ਦੇ ਉੱਤੇ ਪ੍ਰੋਪਰ ਐਮਬ੍ਰੋਇਡਰੀ, ਕਲਰ ਬਹੁਤ ਸੋਹਣਾ ਆ, ਸਿੰਪਲ ਸੋਬਰ ਜਿਹਾ ਡਿਜ਼ਾਈਨਰ ਸੂਟ ਰਹੂਗਾ। ਇਹ ਰਹੂਗਾ ਇਹਦਾ bottom same tone to tone ਤੇ ਇਹਦਾ ਰਹੂਗਾ ਦੁਪੱਟਾ ਜਿਹੜਾ ਆ ਉਹ ਇਸ ਤਰ੍ਹਾਂ ਰਹੂਗਾ, ਬੈਂਬਰ ਦਾ ਦੁਪੱਟਾ ਰਹੂਗਾ। ਜਿਹਨੂੰ ਵੀ ਪਸੰਦ ਆ, ਬੁੱਕ ਕਰ ਲਿਓ ਜੀ। ਪ੍ਰਿੰਟਿੰਗ ਬਹੁਤ ਛੋਟੀ ਛੋਟੀ, ਬਹੁਤ ਸੋਹਣੀ ਹੈ। ਸੇਮ ਰਹੂਗਾ ਪ੍ਰਾਈਸ ਇਹਦਾ ਵੀ। ਲਾਸਟ ਦੋ ਤਿੰਨ ਸੂਟ ਰਹਿ ਗਏ ਨੇ ਜੀ। ਆ ਲਓ ਜੀ, ਅੱਜ ਦੀ ਵੀਡੀਓ ਬਹੁਤ ਲੰਬੀ ਹੋ ਜਾਣੀ ਆ ਕਿਉਂਕਿ ਆਰਟੀਕਲ ਸਿੰਗਲ ਸਿੰਗਲ ਸੀਗੇ ਤੇ ਸਾਰੇ ਓਪਨ ਕਰਕੇ ਦਿਖਾਣੇ ਕਰਕੇ। ਆ ਲਓ ਜੀ, ਘੇਰੇ ਦੇ ਉੱਤੇ ਪ੍ਰੋਪਰ ਲੈਸ ਡਿਜ਼ਾਈਨਿੰਗ ਬਹੁਤ ਸੋਹਣੀ, blue colour, greenish blue colour ਰਹੂਗਾ ਇਹ ਵਾਲਾ ਤੇ ਇਹ ਰਹੂਗਾ ਇਹਦਾ ਬਾਟਮ ਸੇਮ, ਕਿਉਂਕਿ ਸ਼ਰਟ ਦਾ ਕਲਰ ਥੋੜਾ ਜਿਹਾ ਡਿਫਰੈਂਟ ਆ ਰਿਹਾ ਵੀਡੀਓ 'ਚ, ਬਟ ਪ੍ਰੋਪਰ ਸ਼ੇਡ ਰਹੂਗਾ। ਇਹ ਰਹੂਗਾ ਇਹਦਾ ਦੁਪੱਟਾ। ਜਿਹਨੂੰ ਵੀ ਪਸੰਦ ਆ, ਬੁੱਕ ਕਰ ਲਿਓ ਜੀ। ਕਾਟਨ ਦਾ ਦੁਪੱਟਾ ਰਹੂਗਾ ਇਹਦੇ ਨਾਲ, ਪਿਓਰ ਕਾਟਨ ਦਾ। ਇੱਕ ਰਹੂਗਾ ਇਹ ਵਾਲਾ ਸੂਟ। ਆ ਲਓ ਜੀ, ਹਲਕਾ ਜਿਹਾ ਲੈਮਨ ਸ਼ੇਡ ਰਹੂਗਾ, ਫੈਬਰਿਕ ਬਹੁਤ ਸੋਹਣਾ, ਪਿਓਰ ਕਾਟਨ ਦੀ ਸ਼ਰਟ ਰਹੂਗੀ, ਲੈਂਥ ਰਹੂਗੀ ਵਾਧੂ ਇਹਦੀ ਵੀ ਜੀ। ਪੂਰਾ ਇਹਨੂੰ ਵੀ ਡਿਜ਼ਾਈਨ ਕੀਤਾ ਹੋਇਆ ਆ ਐਮਬ੍ਰੋਇਡਰੀ ਦੇ ਨਾਲ, ਘੇਰੇ ਦੇ ਉੱਤੇ ਵੀ ਐਮਬ੍ਰੋਇਡਰੀ ਰਹੂਗੀ। ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਆ। 1500 ਪਲੱਸ ਵਾਲੇ ਇਹ ਸੂਟ ਸੀਗੇ ਜੀ, ਜਿਹੜੇ ਤੁਹਾਨੂੰ ਇਹ ਵੀ ਮਿਲ ਰਹੇ ਹੈਗੇ ਆ 1060 ਦੇ ਵਿੱਚ। ਤੇ ਇਹ ਰਹੂਗਾ ਇਹਦਾ ਦੁਪੱਟਾ। ਜਿਹਨੂੰ ਵੀ ਪਸੰਦ ਆ, ਬੁੱਕ ਕਰ ਲਿਓ ਜੀ। ਆ ਲਓ, ਤੇ ਪ੍ਰਾਈਸ ਰਹੂਗਾ ਸੇਮ ਇਹਦਾ ਵੀ। ਅਗਲਾ ਸੂਟ ਤੁਹਾਨੂੰ ਦਿਖਾਨੀ ਆ ਮੈਂ। ਆ ਲਓ ਜੀ, ਪਿਓਰ ਜਾਮ ਦਾ ਸੂਟ ਰਹੂਗਾ, ਮਸਟਰਡ ਕਲਰ, ਪ੍ਰਿੰਟਿੰਗ ਬਹੁਤ ਸੋਹਣੀ ਇਹਦੀ ਵੀ, ਸਿੰਪਲ ਸੋਬਰ ਜਿਹਾ ਡਿਜ਼ਾਈਨਰ ਸੂਟ ਹੈ। ਗਲੇ ਦੇ ਉੱਤੇ ਟਾਈ ਬਟਨ ਲੱਗੇ ਹੋਏ ਆ ਔਰ ਜਿੰਨਾ ਵੀ ਸੂਟ ਆ ਸਾਰੇ ਨੂੰ ਹਲਕਾ ਹਲਕਾ ਡਿਜ਼ਾਈਨ ਕੀਤਾ ਹੋਇਆ ਇਸ ਤਰ੍ਹਾਂ ਵਰਕ ਦੇ ਨਾਲ। ਬਹੁਤ ਸੋਹਣੀ ਲੁੱਕ ਦਾ ਸੂਟ ਆ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੇ ਸੂਟ ਰਹਿਣਗੇ। ਤੇ ਇਹ ਰਹੂਗੀ ਇਹਦੀ ਬਾਟਮ ਤੇ ਇਹ ਰਹੂਗਾ ਇਹਦਾ ਬੈਂਬਰ ਦਾ ਦੁਪੱਟਾ। ਜਿਹਨੂੰ ਵੀ ਪਸੰਦ ਆ, ਬੁੱਕ ਕਰ ਲਿਓ। ਲਾਸਟ ਆਰਟੀਕਲ ਦਿਖਾਉਂਗੀ ਮੈਂ ਤੁਹਾਨੂੰ, ਬੇਬੀ ਪਿੰਕ, ਥੋੜਾ ਪਿੰਕ ਪੀਚ ਟੋਨ ਰਹੇਗਾ। ਬਹੁਤ ਸੋਹਣਾ ਸੂਟ ਹੈ ਇਹ ਵੀ, ਸਿੰਪਲ ਸੋਬਰ ਜਿਹਾ ਸ਼ੇਡ ਜਿਨ੍ਹਾਂ ਨੂੰ ਪਸੰਦ ਹੋਵੇ, ਪੀਚ। ਆ ਲਓ ਜੀ, ਵਿਡਥ ਪੂਰੀ ਹੈ ਸਾਰੇ ਸੂਟਾਂ ਦੀ। ਆ ਦੇਖਿਓ ਜੀ, ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਸੂਟ ਹੈ। ਗਲੇ ਦੇ ਉੱਤੇ ਜਿਹੜੀ ਪੱਟੀ ਲੱਗੀ ਹੋਈ ਪ੍ਰੋਪਰ ਐਮਬ੍ਰੋਇਡਰੀ ਦੇ ਨਾਲ, ਬਟਨ ਵਗੈਰਾ ਡਿਜ਼ਾਈਨ ਕੀਤੇ ਆ ਇਹਦੇ ਤੇ ਸੇਮ ਇਸੇ ਤਰ੍ਹਾਂ ਦੀ ਇਹਦੀ ਰਹੂਗੀ ਬਾਟਮ ਤੇ ਇਹ ਰਹੂਗਾ ਇਹਦਾ ਦੁਪੱਟਾ। ਜਿਹਨੂੰ ਵੀ ਪਸੰਦ ਆ, ਬੁੱਕ ਕਰ ਲਿਓ। ਸੇਮ ਪ੍ਰਾਈਸ ਦੇ ਵਿੱਚ ਸੂਟ ਰਹਿਣਗੇ। ਬਾਕੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਹਰ ਵਾਰੀ ਕਹਿੰਨੀ ਆ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਵਿਜ਼ਿਟ ਕਰਕੇ ਸੂਟ ਲੈਣੇ ਆ, ਸ਼ਾਪ ਦਾ ਐਡਰੈਸ ਰਹੂਗਾ ਮਹਾਰਾਜਾ ਰਣਜੀਤ ਸਿੰਘ ਨਗਰ, ITI college ਦੇ ਬੈਕ ਸਾਈਡ ਤੇ ਆ, ਨੀਅਰ ਰੇਲਵੇ ਲਾਈਨ ਹੈ ਜੀ। ਸੰਦੀਪ ਕਲੈਕਸ਼ਨ ਸ਼ਾਪ ਦਾ ਨਾਮ ਆ ਜੀ। ਬਾਕੀ ਤੁਸੀਂ ਵਿਜ਼ਿਟ ਕਰਕੇ ਜੇ ਕੋਈ ਦਿੱਕਤ ਲੱਗਦੀ ਹੈਗੀ ਆਉਣ ਵਿੱਚ, ਤੁਸੀਂ ਕਾਲ ਕਰ ਸਕਦੇ ਆ, ਆਪਾਂ ਤੁਹਾਨੂੰ ਪ੍ਰੋਪਰਲੀ ਸਮਝਾ ਦਾਂਗੇ ਜੀ। ਠੀਕ ਹੈ ਜੀ, ਇਸੇ ਨਾਲ ਵੀਡੀਓ ਨੂੰ ਆਪਾਂ ਕਰਦੇ।